ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਤਿੰਨ ਤੁਹਾਨੂੰ ਵੈੜਾਂ ਦਿਖਾ ਦਿਆਂਗੇ, ਇੱਕ ਤੁਹਾਨੂੰ ਪੰਜਾਬ ਵਾਲੀ ਜਰਸੀ ਦਿਖਾ ਦਿਆਂਗੇ, ਇੱਕ ਵੀਰਾਂ ਦੀ ਮੰਗ ਤੇ ਤੋਕੜ ਛੋਟੇ ਭਾਅ ਦੀ ਦਿਖਾ ਦਿਆਂਗੇ, ਇੱਕ HF ਬੱਚੀ ਦਿਖਾ ਦਿਆਂਗੇ ਤੇ ਗੱਲਬਾਤ ਸਾਰੀ ਨਾਮ ਐਡਰੈਸ ਪੁੱਛ ਕੇ ਬਾਈ ਤੋਂ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
9915466734।
ਪਿੰਡ ਆਪਣਾ ਜੀ?
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਆਪਾਂ।
ਤਹਿਸੀਲ? ਨੇੜੇ ਤੇੜੇ ਆਪਾਂ ਨੂੰ ਕਿਹੜੇ ਰਹਿ?
ਨੇੜੇ ਮੰਨ ਲਓ ਵੀ ਜੇ ਤਾਂ ਆਪਾਂ ਭਗਤੇ ਵਾਲੇ ਤੇ ਮੋਗੇ ਵਾਲੇ ਪਾਸੋਂ ਨਾ ਭਦੌੜ ਪੈ ਜਾਂਦਾ, ਬਰਨਾਲੇ ਵਾਲੇ ਪਾਸੋਂ ਸਹਿਣਾ ਨੇੜੇ ਪੈ ਜਾਂਦਾ, ਇਧਰੋਂ ਮਾਨਸਾ ਵਾਲੀ ਸਾਈਡ ਤੋਂ ਤਪਾ ਨੇੜੇ ਪੈ।
ਓਕੇ ਜੀ। ਓਕੇ ਜੀ। ਠੀਕ ਹੈ ਜੀ। ਤੇ ਵਪਾਰ ਦੇ ਕੰਮ ਆ ਗਿਆ।
ਹਾਂਜੀ ਹਾਂ, ਵਪਾਰ ਦਾ ਕੰਮ।
ਤੇ ਅੱਜ ਤਿੰਨ ਦਿਖਾ ਰਹੇ ਹਾਂ ਵੀਡੀਓ 'ਚ।
ਅੱਜ ਤਿੰਨ ਨਗ ਆਪਣੇ ਕੋਲ ਇਸ ਟਾਈਮ ਹਾਜ਼ਰ।
ਓਕੇ। ਤੇ ਬਾਕੀ ਆਉਂਦੇ ਜਾਂਦੇ ਰਹਿੰਦੇ ਹਰ ਵਕਤ।
ਆਉਂਦਾ ਜਾਂਦਾ ਰਹਿੰਦਾ ਮਾਲ, ਬਾਕੀ ਵੀਰ ਜਦੋਂ ਮਰਜ਼ੀ ਲੈਣਾ ਹਾਂ, ਹਰ ਇੱਕ ਛੋਟਾ ਵੱਡਾ ਚੰਗਾ ਮਾੜਾ, ਕਿਸੇ ਦੀ ਡਿਮਾਂਡ ਕਹੇ ਜੀ ਹੁੰਦੀ ਹੈ, ਕਿਸੇ ਦੀ ਕਹੇ ਜੀ।
ਓਕੇ। ਬਾਕੀ ਹਰੇਕ ਬਜਟ ਦਾ ਮਾਲ ਹੁੰਦਾ ਹਨਾ, ਕੋਈ ਛੋਟਾ ਵੱਡਾ, ਕਿਉਂਕਿ ਕਿਸੇ ਭੈਣ ਭਰਾ ਨੇ ਕਿੰਨੇ ਪੈਸੇ ਲਾਉਣੇ ਹੁੰਦੇ ਆ, ਕਿਸੇ ਨੇ ਕਿਵੇਂ ਲੈਣਾ ਹੁੰਦਾ, ਕਿਸੇ ਨੇ ਕਿਵੇਂ।
ਹਾਂ, ਆਪਾਂ ਤੁਸੀਂ ਐ ਮੰਨ ਲਓ ਵੀ 10,000 ਤੋਂ ਲੈ ਕੇ 2-2.5 ਲੱਖ ਰੁਪਏ ਤੱਕ ਗਾਂ ਹੁੰਦੀ ਹੈ।
ਆਪਾਂ ਹਾਂ ਹਾਂਜੀ ਕਿਉਂਕਿ ਜਿਹੜਾ ਆਪਣਾ ਕੰਮ ਹੁੰਦਾ, ਆਪਣੀ ਜੱਗ ਖੁੱਲੀ ਹੁੰਦੀ, ਆਪਾਂ ਡੇਢ ਵਾਲਾ ਵੀ ਲੈਣਾ, ਆਪਾਂ ਦੋ ਵਾਲਾ ਵੀ ਲੈਣਾ, ਤੇ ਗਾਂਹ ਜਿਹਨੇ ਪੈਸੇ ਇਕੱਠੇ ਕਰਨੇ ਉਹਨੂੰ ਪਤਾ ਹੁੰਦਾ ਵੀ ਕਿਵੇਂ ਕਰਨੇ।
ਬਸ ਆਪਾਂ ਆਪਣਾ ਐ ਹੁੰਦਾ ਵਪਾਰ ਦਾ ਬਿਜ਼ਨਸ ਹੈ, ਆਪਾਂ ਦਿਹਾੜੀ ਦਾ ਮਸਲਾ ਵੇਖਣਾ, 10 ਵਾਲਾ ਨਫਾ ਦਿੰਦਾ 50 ਵਾਲਾ ਦਿੰਦਾ,
ਹਾਂਜੀ, ਦਿਹਾੜੀ ਦਾ। ਹਾਂ ਓਕੇ। ਕਈ ਵਾਰੀ ਆਪਣਾ 1.5 ਲੱਖ ਡੁੱਬ ਵੀ ਜਾਂਦਾ, ਮਰ ਜਾਂਦੀਆਂ।
ਇਹ ਤਾਂ ਵਾਧੂ ਐਤਕੀ ਹੀ ਹੋਇਆ।
ਓਕੇ ਜੀ। ਤੇ ਪਹਿਲੇ ਨੰਬਰ ਤੇ ਆਪਾਂ ਪੰਜਾਬ ਵਾਲੀ ਜਰਸੀ ਦੀ ਗੱਲ ਕਰ ਲਈਏ ਜੀ, ਕੀ ਡਿਟੇਲ ਹੈ ਇਹਦੀ?
ਇਹ ਦੂਜਾ ਸੂਆ ਹੈ, ਮਗਰ ਵੱਛਾ, ਮੰਨ ਲਓ ਵੀ 12-13 ਲੀਟਰ ਦੁੱਧ ਤਿਆਰ ਆ, 12-13 ਦਿਨ ਤੋਂ ਕੋਈ ਸੂਈ।
ਦੂਜਾ ਸੂਆ ਸੂਪੀ, ਮਗਰ ਬੱਚਾ, 12-13 ਦਿਨਾਂ ਦਾ ਸੂਆ ਆ ਗਿਆ।
ਹਾਂ, ਦੁੱਧ ਮੰਨ ਲਾ ਵੀ ਬਾਹਲਾ ਆਪਾਂ ਕਹਿੰਦੇ ਨਹੀਂ, ਸਾਹਮ ਨਾਲ 16 ਲੀਟਰ ਦੁੱਧ ਦੇ ਦੂ,
ਤੇ ਹੋਰ ਬਾਜੂ ਜੀ? ਤੇ ਬਾਕੀ ਦੇ ਜੇ ਆਪਾਂ ਗੱਲ ਕਰ ਲਈਏ ਪੱਕੀ ਹੱਡਾਂ ਪੈਰਾਂ ਦੀ ਹਨਾ।
ਸਭ ਕੁਛ ਓਕੇ ਦੀ ਐ, ਗੁਲਾਈਦਾਰ, ਰੰਗ ਪ੍ਰਿੰਟ ਸ਼ਾਈਨਿੰਗ ਸਾਰਾ ਕੁਛ, ਮੂੰਹ ਮੱਥੇ ਦੀ
ਆਹ ਦੇਖੋ ਜੀ, ਥਣ ਨੇੜ ਤੋਂ ਕਰਾਵਾਂ ਚੈੱਕ। ਬਾਕੀ ਦੀ ਗੱਲ ਅੱਜ ਜਿਹੜੀ ਅੱਜ ਦਾ ਟਾਈਮ ਚੱਲੀ ਜਾਂਦਾ, ਇਹਦੀ ਡਿਮਾਂਡ ਬਹੁਤ।
ਡਿਮਾਂਡ ਬਹੁਤ।
ਲਿਆਓ ਜੀ ਇਹਨੂੰ ਤੋਰਾ ਕਰਾ ਕੇ ਚੈੱਕ। ਬਾਕੀ ਦਾ ਸੂਆ
ਬਾਕੀ ਹੁਣ ਤੂੰ ਐ ਮੰਨ ਲਾ ਵੀ ਹਲੇ ਸਮਾਂ ਬਹੁਤ ਪਿਆ ਚੋਈ ਚ, ਟਾਈਮ ਹੀ ਸਾਰਾ 2 ਦਾ ਹੋਇਆ।
ਸਵਾਈ ਚ ਦੋ ਤੋਂ ਅੰਦਰ ਹੀ ਆ ਟਾਈਮ ਜੀ, ਟਾਈਮ ਜਮਾ ਸਹੀ ਗੱਲ ਆ ਗਈ।
ਹਾਂ,
ਬਾਕੀ ਦਾ ਸੂਆ ਦੂਜਾ ਕਿ ਪਹਿਲਾ ਜੀ ਇਹਦਾ?
ਦੂਜਾ ਹੀ ਆ ਬਈ।
ਦੂਜਾ। ਬਾਕੀ ਦਾ ਚੰਗੀ ਪੰਜਾਬ ਵਾਲੀ ਜਰਸੀ ਆ ਗਈ ਤੇ ਥਣ ਲੇਵੇ ਦੀ ਇਹਦੀ ਜਿਹੜੀ ਕੁਆਲਿਟੀ ਆ ਉਹ ਪੂਰੀ ਚੰਗੀ ਹੈਗੀ। ਤੇ ਆਥਣ ਨੂੰ ਕਰਮਾਂ ਨੇ ਪੂਰੇ ਵਾਲ ਢਿੱਲਾਂ ਕੱਢ ਕੇ ਫਿਰ ਇਹਨੇ ਤਿਆਰ ਹੋ ਕੇ ਜਮਾ ਐ ਖੜ ਜਾਣਾ ਹਨਾ ਫਸ ਕੇ।
ਹਾਂ
ਆ ਦੇਖੋ ਜੀ ਕੁਆਲਿਟੀ ਚੰਗੀ। ਬਾਕੀ ਦੀ ਗੱਲ ਤੁਸੀਂ ਆਓਗੇ ਨਾਰਾਜ਼ ਹੋ ਕੇ ਨਹੀਂ ਮੁੜਦੇ, ਚੰਗੀ ਵੈੜ ਹੈਗੀ। ਲੈ ਚਲੋ ਜੀ।
ਹਾਂ, ਬਾਕੀ ਖੜਨੀ ਖੁੜਨੀ ਬਹੁਤ ਚੰਗੀ ਆ ਬੱਚੀ ਦੀ,
ਆ ਦੇਖੋ ਜੀ, ਖੜਨੀ ਖੁੜਨੀ ਚੰਗੀ। ਆ ਦੇਖੋ ਫੇਸ ਕਰੋ ਚੈੱਕ, ਇੱਕ ਨੰਬਰ ਆ। ਠੀਕ ਹੈ ਜੀ। ਤੇ ਥਣ ਥੁਣ ਦੀ ਸਾਰੀ ਓਕੇ ਜੀ ਹਨਾ।
ਸਭ ਕੁਛ ਓਕੇ ਆ। ਬਾਕੀ ਆਲਾ ਚੋ ਕੇ ਤਸੱਲੀ ਕਰਕੇ ਲੈ ਜਾਵੇ, ਕੋਈ ਆਪਾਂ ਨੂੰ ਐ ਨਹੀਂ ਆਪਾਂ ਪੈਸੇ ਲੈਣੇ ਆ।
ਲੈ ਜਾਓ। ਬਾਕੀ ਦੀ ਗੱਲ ਜਿਹੜੀ ਇਹਦੀ ਜਰਸੀ ਵਾਲੇ ਦਾ ਢਾਂਚਾ ਜਿਹੜਾ ਪੂਰਾ ਵਧੀਆ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਿਆ। ਦੇਖੋ ਜੀ, ਤੇ ਸ਼ਾਈਨਿੰਗ ਸ਼ੂਨਿੰਗ ਪੂਰੀ। ਆਪਾਂ ਫਿਰ ਤੁਹਾਨੂੰ ਦੱਸ ਦਈਏ ਵੀ ਜਿਹੜੀ ਇਹਦੀ ਬਾਡੀ weight ਆ ਪੂਰਾ ਮੇਨਟੇਨ ਆ, ਇਹ ਨਹੀਂ ਗੱਲ ਹੈਗੀ ਵੀ ਕਿਤੋਂ ਖੁੰਝੀ ਹੋਵੇ। ਆ ਦੇਖੋ ਥਣ ਹਵਾਨੇ ਜੱਜਮੈਂਟ ਕਰਾ ਦਈਏ। ਲੈ ਚਲੋ ਜੀ।
ਕਪੂਰ ਸਿੰਘ। ਤੇ ਹਾਂਜੀ, ਕਿੰਨੇ ਪੈਸੇ ਆ ਇਹਦੇ?
ਇਹਦਾ ਆਪਾਂ 63,000 ਰੁਪਇਆ ਲੈ ਲਾਂਗੇ।
ਜਮਾ ਜਾਇਜ਼ ਰੇਟ ਆ ਨਾ ਖਿੱਚ ਕੇ।
ਹਾਂ, ਕੋਈ 65 ਨਹੀਂ, ਕੋਈ 67 ਨਹੀਂ, ਸਭ ਕੁਝ ਓਕੇ ਜਮਾ ਐਨ, ਅਗਲਾ ਗੁੱਲੇ ਵਰਗੀ ਧਾਰ, ਜਿਉਂ ਜਿਉਂ ਪਹਿਲਾਂ ਚੋਊ ਜਾਊ ਜਿਉਂ ਸਵਾਦ ਆਊ।
ਧਾਰਾਂ ਧੁਰਾਂ ਦੀ ਓਕੇ ਜੀ? ਓਕੇ ਤੇ ਓਕੇ।
ਹਾਂਜੀ,
ਤੇ 2 ਨੰਬਰ।
ਇਹ ਪਹਿਲਾ ਸੂਆ, 9 ਲੀਟਰ ਦੁੱਧ ਹੈ,
ਕਿੰਨਾ ਕੁ ਦੁੱਧ ਆ ਜੀ? ਤੇ ਅੱਗੇ ਬਣੀ ਬੁਣੀ ਵੀ?
ਬਣੇ ਨੂੰ ਸਵਾ ਮਹੀਨਾ ਹੋ ਗਿਆ।
ਸੂਆ ਕਿੰਨੇ ਕੁ ਚਿਰ ਦਾ ਜੀ ਇਹਦਾ?
ਸੂਆ ਇਹਦਾ ਤੁਸੀਂ ਮੰਨ ਲਓ ਵੀ ਹੋਊਗਾ 2.5-3 ਮਹੀਨਿਆਂ।
2.5 ਤੋਂ 3 ਮਹੀਨੇ ਦਾ।
ਹਾਂ, ਬਾਕੀ ਇੱਕ ਗੱਲ ਹੈਗੀ ਹੈ ਵੀ ਬੰਦਾ ਕਣਕ ਦੇ ਦਾਣੇ ਦੀ ਸਾਂਭ ਤੇ ਹੀ ਜਿਹੜਾ ਦਾਣਾ ਮੰਨ ਲਓ ਵੀ ਫੀਡ ਤੇ ਲੇਟੀ ਪਾਊਗਾ, ਦੁੱਧ ਦੇਊ 12-13।
ਲਿਆਓ ਜੀ ਦੁੱਧ। ਇਹ ਤਾਂ ਮਸ਼ੀਨ ਹੀ ਹੁੰਦੀਆਂ ਜੀ।
ਹਾਂ, ਬਾਕੀ ਸੀਲ ਸਾਊ ਦਾ ਅੰਤ ਨਹੀਂ, ਨਿਆਣਾ ਪਾਲਾ ਚਾਹੇ ਨਾ ਪਾਲਾ, ਐਂ ਬਹਿ ਜਾ।
ਲਿਆਓ ਜੀ। ਬਾਕੀ ਗਾਂ ਨੂੰ ਵੀ ਚੰਗੇ ਪੈਸਿਆਂ ਦੀ ਬੈੜ ਬਣਨ ਵਾਲੀ ਹੈ ਜੇ ਕਿਸੇ ਪਾਸੇ ਰਹਿ ਗਈ।
ਬਹੁਤ ਵਧੀਆ ਬਣੂ, ਬਲੈਕ ਰੰਗ ਚ ਜਰਸੀ ਆ ਗਈ, ਟੌਪ ਪੰਜਾਬ ਦੀ।
ਨਹੀਂ ਠੀਕ ਆ, ਵੱਡੀ।
ਹਾਂ,
ਤੇ ਫਿਰ ਇਹਦੇ ਕਿੰਨੇ ਕੁ ਪੈਸੇ ਆ ਜੀ?
ਇਹਦਾ ਬਸ ਆਪਾਂ ਮੰਨ ਲਾ ਵੀ 29,500 ਰੁਪਇਆ ਲੈ ਲਾਂਗੇ, ਬੱਚੀਆਂ ਦਾ ਭਾਅ ਹੈ।
ਆਹ ਦੇਖੋ। ਓਕੇ, ਬੱਚੀ ਵੀ ਅੱਜ ਤਾਂ 32 32 33,000 35 ਤੋਂ ਘੱਟ ਮਿਲਦੀ ਨਹੀਂ ਨਾ।
ਨਹੀਂ ਮਿਲਦੀ।
ਚੰਗੀ ਹੈ ਜੀ, ਕੱਦ ਕਾਠ ਫੁੱਲ ਆ। ਬਾਕੀ ਤੁਸੀਂ 9 ਲੀਟਰ ਹੈ ਜੀ?
ਹਾਂ,
9 ਲੀਟਰ ਦੁੱਧ ਮਿਣ ਕੇ ਲਿਜਾ ਸਕਦੇ ਹੋ, ਕੋਈ ਇਹੋ ਜਿਹੀ ਗੱਲ।
ਉਹ ਤਾਂ ਐ ਕਈ ਵਾਰੀ ਬੰਦਾ ਦੋ ਜਾਣੇ ਚੋਣ ਬਹਿ ਆਇਆ, ਧਾਰਾਂ ਮਾਰਨ ਪਾਈਆ ਘਟਾਇਆ ਜਾਂਦਾ, ਦੁੱਧ ਤਾਂ 10 ਲੀਟਰਾਂ ਕੋਈ ਹੋਊ।
ਪਾਈ ਅੱਧਾ ਕਿਲੋ। ਓਕੇ ਜੀ, ਤੁਸੀਂ ਘੱਟ ਦੱਸਿਆ ਪਹਿਲਾਂ।
ਹਾਂ,
ਲੈ ਚਲੋ ਜੀ, ਤੋਰਾ ਦੇਖੋ। ਤੇ ਬਾਕੀ ਤਾਂ ਥਣ ਇਹਦਾ ਚੰਗਾ ਮੁੱਠੀ ਵਾਲਾ ਹਨਾ।
ਮੁੱਠੀ ਵਾਲਾ ਤੇ ਮਤਾ ਮੁਤਾ ਦੇਖ ਬੱਚੀ ਦਾ, ਟੱਚ ਵੀ ਕਰਨ ਦਾ ਭੂਰਾ ਵੀ ਨਹੀਂ,
ਆਹ ਦੇਖੋ ਫੇਸ ਦਿਖਾਈ ਕੇ ਨਾ, ਜਿੱਥੇ ਮਰਜ਼ੀ ਖੜਾ ਲਓ। ਓਕੇ ਜੀ, ਬਾਕੀ ਟੁੱਟੀ ਮਰੀ ਜੀ ਨਹੀਂ ਹੈਗੀ ਹਨਾ, ਕੱਦ ਕਾਠ ਸ਼ਾਈਨਿੰਗ ਫੁੱਲ ਆ ਜੀ।
ਕੋਈ ਗਰਮੀ ਦਾ ਨਹੀਂ, ਕੁਛ ਨਹੀਂ। ਹਾਂ ਹਾਂ ਹਾਂ, ਬਸ ਉਹ ਚੀਜ਼ ਹੈ, ਜਮਾਂ ਬੱਚੀਆਂ ਦਾ ਭਾਅ ਹੈ।
ਓਕੇ, 29,500 ਤੁਹਾਨੂੰ ਮਿਲ ਜਾਣੀ ਆ। ਬਾਕੀ ਦੀ ਗੱਲ ਦੁੱਧ 9 ਕਿਲੋ ਤੋਂ ਪਲੱਸ ਹੀ ਆ, ਬਾਈ ਕਹਿੰਦਾ ਤੁਹਾਨੂੰ ਘੱਟ ਦੱਸਿਆ। ਤੇ ਚੰਗੀ ਹੈ ਜੀ, ਧਾਰਾਂ ਧੂਰਾਂ ਦੀ ਓਕੇ ਆ ਬਾਈ ਦਾ ਕਹਿਣਾਗਾ।
ਬਾਕੀ ਦੁੱਧ ਮੱਝਾਂ ਵਰਗਾ
ਦੁੱਧ ਮੱਝਾਂ ਵਰਗਾ, ਮੱਝ ਦਾ ਅੱਜ ਇਹਨੇ 1.5 ਲੱਖ ਦਾ ਮੁਕਾਬਲਾ ਕਰਨਾ ਹੀ ਕਰਨਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਕਰਨਾ ਹੀ ਕਰਨਾ।
ਬਾਕੀ ਦੀ ਗੱਲ ਜਿਹੜਾ ਤੁਹਾਨੂੰ ਦੁੱਧ ਦੱਸਿਆ ਗਿਆ, ਬਾਈ ਕਹਿੰਦਾ ਆ ਕੇ ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਹੋ ਹਨਾ ਬਾਈ।
ਹਾਂ, ਇੱਕ ਤਾਂ ਹੁੰਦਾ ਵੀ ਸਾਡੀ ਵੀਡੀਓ ਪਈ ਆ ਧਾਰਾਂ ਦੇ ਵਿੱਚ ਨੇ, ਸਾਨੂੰ ਕੋਈ ਮਸਲਾ ਨਹੀਂ, ਉਹ ਅਗਲਾ ਤਸੱਲੀ ਕਰਨੀ ਜ਼ਰੂਰੀ ਹੈ।
ਨਹੀਂ ਨਹੀਂ, ਉਹ ਨਹੀਂ ਆ। ਲਾਸਟ ਵਾਲੀ ਤੇ ਵੀਰੇ HF।
ਇਹ ਸੂਆ ਪਹਿਲਾ, ਮਗਰ ਇਹਦੇ ਹੀ ਬੱਚਾ, ਇਹਨੂੰ 13-14 ਦਿਨ ਹੋ ਗਏ ਸੂਈ ਨੂੰ, ਇਹਦੇ ਥੱਲੇ 15 ਲੀਟਰ ਦੁੱਧ ਹੈ।
ਬੱਚਾ ਬੱਚਾ। ਓਕੇ ਜੀ, ਤੇ ਇਹ ਬੈੜ ਨੂੰ ਉਹ ਹੱਥ ਪਾਵੇ ਜਿਹਨੇ ਬਰੀਡ ਤੇ ਕੰਮ ਕਰਨਾ, ਬਰੀਡਰ ਬੈੜ
ਹਾਂ, ਜਿਹਨੇ ਬੀੜ। ਬਾਕੀ ਬੱਚੀ ਦੀ ਸਾਈਨਿੰਗ ਤੇ ਲੰਮਾਈ ਉਚਾਈ ਉਚੂਈ ਵੇਖ ਕਿੰਨੀ ਚੌਕੀ ਆ।
ਫੁੱਲ। ਤੇ ਦੰਦਾਂ 'ਚ ਕਿਵੇਂ ਜੀ? ਚੌਗੀ। ਖੋਲੋ ਜੀ, ਇਹਦਾ ਵੀ ਤੋਰਾ ਕਰਾ ਕੇ ਚੈੱਕ। ਜੇ ਆਪਾਂ ਗੱਲ ਕਰ ਲਈਏ ਚੰਗੇ ਥਣ ਹਵਾਨੇ ਤੇ ਕਿੰਨੇ ਦਿਨਾਂ ਦਾ ਸੂਆ ਜੀ ਇਹਦਾ?
ਇਹਦਾ 14 ਕੁ ਦਿਨ ਦਾ ਸੂਆ
14 ਦਿਨ ਦਾ। ਤੇ ਮਗਰ ਬੱਚਾ ਆ ਗਿਆ।
ਬੱਚਾ, ਇਹਦੇ ਥੱਲੇ ਹੁਣ ਜਮਾ 15 ਲੀਟਰ ਨੈਟ ਹੈ।
ਕਿੰਨਾ ਕੁ ਹੁਣ ਧਾਰਾਂ ਇਹ ਥੱਲੇ ਨੈਟ ਤੇ ਵਧੂ ਜੀ, ਥੋੜੀ ਗਰਮੀ ਦਾ ਮੌਸਮ ਆ ਗਿਆ ਹਨਾ।
ਗਰਮੀ ਹੈ, ਜਿੱਦਾਂ ਠੰਡ ਪੈਣ ਲੱਗ ਗਈ 20 ਕਿਲੋ ਤੇ ਵੱਛੀ ਜਾਊਗੀ।
ਓਕੇ ਜੀ, ਤੇ ਬਾਕੀ ਦਾ ਜਿਹਨੇ ਬਰੀਡ ਤੇ ਕੰਮ ਕਰਨਾ, ਚੰਗੀ ਕੁਆਲਿਟੀ ਦੀ, ਮੂੰਹੋਂ ਕਨਫਰਮ ਚਾਰ ਦੰਦ, ਤੁਸੀਂ ਆਇਓ, ਬਾਈ ਕਹਿੰਦਾ ਪੱਟ ਕੇ ਤੁਹਾਨੂੰ ਦਿਖਾ ਦਿਆਂਗੇ ਹਨਾ।
ਬਸ।
ਤੇ ਬਾਕੀ ਦਾ ਜਿਹੜਾ ਅੱਜ ਕੱਲ ਟੀਕੇ ਆਉਂਦੇ, ਅੱਜ ਕੱਲ ਜਾਤਾਂ ਆਉਂਦੀਆਂ, ਇਹ ਲੇਵਿਆਂ ਦੀਆਂ ਹੁਣ।
ਲੰਮਾਈ ਤੇ ਮੈਂ ਫੀਟਿੰਗ ਦਾ ਲੇਵਾ ਐ ਫਿਕਸ ਫਿਕਸ ਆਰਡਰ ਪੂਰਾ ਵੀ।
ਹਾਂ, ਫਿਟਿੰਗ ਵਾਲਾ ਤੇ ਦੂਜੇ ਲੇਵੇ ਤੋਂ ਲੈਂਦੇ ਨਹੀਂ ਹੁਣ, ਫਿਟਿੰਗ ਵਾਲਾ ਲੇਵਾ ਆ ਗਿਆ ਜੀ।
ਹਾਂ, ਫੀਟਿੰਗ ਵਾਲਾ
ਆਹ ਦੇਖੋ, ਆਪਾਂ ਤਿੰਨੇ ਹੀ ਵੈੜਾਂ ਤੁਹਾਡੀਆਂ ਦਿਖਾਈਆਂ। ਲੈ ਚਲੋ ਜੀ, ਤਿੰਨਾਂ ਦੀ ਕੁਆਲਿਟੀ ਲੇਵਿਆਂ ਦੀ ਪੂਰੀ ਵਧੀਆ।
ਆ ਦੇਖੋ, ਬਾਕੀ ਜਿਵੇਂ ਆਪਾਂ ਕਰ ਲਈਏ ਟੇਢਾ ਕਾਟਾ ਹਨਾ ਮੱਥੇ ਦੇ ਉੱਤੇ, ਚੰਗੀ ਇਹਦੀ ਫੇਸ ਕੁਆਲਿਟੀ ਆ ਗਈ।
ਹਾਂਜੀ ਹਾਂ।
ਤੇ ਜਿਹੜੇ ਡੱਬ ਪ੍ਰਿੰਟ HF ਨੂੰ ਹੁੰਦੇ ਆ ਪੂਰੇ ਫੁੱਲ ਆ, 15 ਕਿਲੋ ਤੁਸੀਂ ਹੁਣ ਮਿਣ ਕੇ
ਬਾਕੀ ਤੂੰ ਐ ਮੰਨ ਲੈ ਵੀ ਪਰ ਨੂੰ ਵੈੜ 1.5 ਲੱਖ ਰੁਪਏ ਦੀ ਹੈ।
ਜਮਾ ਜਮਾ।
ਕੱਦ ਬਹੁਤ ਆ ਵੈੜ ਦਾ।
ਕੱਦ ਪ੍ਰਿੰਟ ਪੂਰਾ ਫੁੱਲ ਆ ਜੀ।
ਹਾਂ।
ਬਾਕੀ ਦੀ ਗੱਲ ਜਿਹੜੀ ਗੱਲ ਬਰੀਡ 'ਚ ਆ ਗਈ, ਬਰੀਡ 'ਚ ਨਹੀਂ ਇਹਦੇ 'ਚ ਘਾਟ।
ਬਰੀਡ ਚ ਭੋਰਾ ਵੀ ਨਹੀਂ। ਬਰੀਡ ਤਾਂ ਸਾਰੇ ਸਰੀਰ ਦੇ ਵਿੱਚ ਵੀ ਬਰੀਡ ਆ ਬੱਚੀ।
ਨਹੀਂ ਹੈਗੀ, ਅੰਗ ਅੰਗ ਭਰਿਆ ਪਿਆ। ਤੇ ਇਹੋ ਜਿਹੀਆਂ ਤਾਂ ਤੋਕੜਾਂ ਵੀ ਦੁੱਧ ਚੰਗਾ ਕੱਢਣ ਲੱਗ ਜਾਂਦੇ, ਜਦੋਂ ਮਰਜ਼ੀ ਖੁਰਾਕ ਪਾ ਦਿਓ ਇਹਨਾਂ ਨੂੰ। ਲੈ ਚਲੋ।
ਬਸ ਥੋੜਾ ਜਿਹਾ ਪਤਾ ਕੀ ਹੈ, ਮੌਸਮ ਹੈ ਹਲੇ।
ਮੌਸਮ ਦਾ ਰੌਲਾ ਤਾਂ ਸਾਰਾ ਮੌਸਮ ਦਾ।
ਹਾਂ।
ਲੈ ਚਲੋ ਜੀ।
ਆ ਜਾ ਪੁੱਤ।
ਚੰਗੇ, ਤੇ ਇਹਦਾ ਕੀ ਰੇਟ ਆ ਗਿਆ ਜੀ?
ਇਹਦਾ ਵੀ ਬਸ ਆਪਾਂ ਦੇਣ ਲੈਣੀ 67,000 ਰੁਪਏ ਦੀ ਦੇ ਦਾਂ।
60 ਤੇ 7।
ਹਾਂ।
ਓਕੇ ਜੀ, 67,000 ਮਗਰ ਬੱਚਾ, ਤੰਦਰੁਸਤ ਬੈੜ ਤਿੰਨੇ ਹੀ ਤੰਦਰੁਸਤ ਪਸ਼ੂ ਆ।
ਤੋਕੜਾਂ ਦਾ ਭਾ।
ਤੇ ਇੱਕ ਤੁਹਾਨੂੰ ਜਰਸੀ ਦਿਖਾਤੀ, ਇੱਕ ਤੁਹਾਨੂੰ ਤੋਕੜ 29.5। ਤੇ ਇਹਦਾ ਕਿੰਨਾ ਸੀ ਜਰਸੀ ਦਾ ਜੀ?
ਜਰਸੀ ਦਾ 63,000।
63,000 ਰੁਪਏ ਜਮਾ ਜਾਇਜ਼ ਰੇਟ ਆ। ਇੱਧਰ ਨੂੰ ਕਰਿਓ।
ਐਨੂੰ ਹੋ ਪੁੱਤ।
ਆ ਦੇਖੋ ਜਰਸੀ ਇੱਕ ਵਾਰੀ ਹੋਰ ਦਿਖਾ ਦਿਓ, ਇੱਧਰ ਨੂੰ ਕਰਿਓ ਜਰਸੀ।
ਐਨੂੰ।
ਆ ਦੇਖੋ, ਕਰੋ ਚੈੱਕ, ਥਣ ਲੇਵੇ ਦੀ ਇੱਕ ਨੰਬਰ। 63,000 ਚ ਤੁਹਾਨੂੰ ਜਰਸੀ ਮਿਲਣੀ ਆ। ਕਿੰਨਾ ਬੋਲਾ ਦੱਸੇ ਸਿਹਤ ਥੱਲੇ ਹੁਣ ਦੁੱਧ?
ਦੁੱਧ ਦਾ ਯਾਨੀ ਕਿ 13 ਹੀ ਹੋਊਗਾ, ਆਪਾਂ 12 ਕਹਿ ਕੇ ਦੇ।
12 ਤੇ ਦੁੱਧ ਇਹਨੇ ਵੱਧ ਜਾਣਾ। ਨੰਬਰ ਫੇਰ ਬੋਲ ਦਿਓ ਜੀ।
16 ਲੀਟਰ ਦੁੱਧ ਦੇ ਆਰਾਮ ਨਾਲ ਦੇ ਦੂਗਾ ਜਿਹੜਾ। ਬਾਹਲੀ ਵਡਿਆਈ ਮਾਰਦਾ ਫਾਇਦਾ ਕੋਈ ਨਹੀਂ, 20 ਕਹਿ ਕੇ ਉਹ ਐਵੇਂ ਫੇਕ ਗੱਲਾਂ ਨੇ।
ਨੰਬਰ ਬੋਲਿਓ ਜੀ।
99 154 66734।
991
54 66734।
ਪਿੰਡ ਸੰਧੂ ਜੀ, ਵੱਡੇ ਸੰਧੂ ਕਹਿੰਦੇ ਨੇ।
ਹਾਂ, ਪਿੰਡ ਸੰਧੂ
ਤੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ।